ਜੋ ਲੋਕ ਕਹਿ ਦਿੰਦੇ ਨੇ ਕਿ ਜਾਨਵਰ ਦੇ ਪਾਸ ਨਾ ਜਾਓ, ਉਹ ਤੁਹਾਨੂੰ ਕੁਛ ਕਰ ਦੂਗਾ, ਮਾਰੂਗਾ, ਪਰ ਨਹੀਂ, ਇਹ ਜਾਨਵਰ ਜੋ ਨੇ ਇਨਸਾਨ ਤੋਂ ਵੀ ਜ਼ਿਆਦਾ ਬੈਟਰ ਹੁੰਦੇ ਆ। ਉਹ ਕਦੇ ਵੀ ਇਨਸਾਨ ਦੇ ਵਾਂਗ ਧੋਖਾ ਨਹੀਂ ਕਰਦੇ। ਜੋ ਇਨਸਾਨ ਉਹਨਾਂ ਨੂੰ ਸੱਚਾ ਲੱਗਦਾ, ਅੱਛਾ ਲੱਗਦਾ, ਉਹਦੇ ਨਾਲ ਹਮੇਸ਼ਾ ਲੋਇਲ ਰਹਿੰਦੇ ਆ। ਅਤੇ ਜੋ ਇਨਸਾਨ ਬੁਰੀ ਨੀਅਤ ਦਾ, ਸਾਫ਼ ਦਿਲ ਦਾ ਨਹੀਂ ਆ, ਉਹਨੂੰ ਉਹ ਕਦੇ ਵੀ ਆਪਣੇ ਪਾਸ ਨਹੀਂ ਆਉਣ ਦਿੰਦੇ। ਜੋ ਇਨਸਾਨ ਅੱਛਾ, ਦਿਲ ਦਾ ਸੱਚਾ, ਰੱਬ ਨੇ ਉਹਨੂੰ ਇੱਕ ਅਲੱਗ ਤਰੀਕੇ ਨਾਲ ਵੀ ਬਣਾਇਆ, ਪਰ ਉਹ ਇਹ ਚੀਜ਼ ਸਮਝ ਰਿਹਾ ਹੈ। ਉਹ ਬੁਰਿਆਂ ਨੂੰ ਦੂਰ ਕਰਕੇ ਜੋ ਅੱਛੇ ਲੱਗਦੇ ਇਨਸਾਨ, ਉਹਨਾਂ ਨੂੰ ਪ੍ਰੇਮ ਕਰ ਰਿਹਾ ਹੈ। ਇਹ ਤੋਂ ਪਤਾ ਲੱਗਦਾ ਕਿ ਇਹ ਜਾਨਵਰ ਬਹੁਤ ਹੀ ਸਿਆਣਾ ਅਤੇ ਵਧੀਆ ਹੈ। ਸਪੈਸ਼ਲ ਸੈਂਸ ਆਫ ਹੋਰਸ, ਜੋ ਸਮਝਣ ਦੀ ਸ਼ਕਤੀ ਆ ਇਨਸਾਨਾਂ ਦੀ, ਇਸ ਐਨੀਮਲ ਨੂੰ ਬਹੁਤ ਹੀ ਚੰਗੀ ਤਰ੍ਹਾਂ ਆ ਚੁੱਕੀ ਆ। ਦੇਖੋ, ਖੁਦ ਧਿਆਨ ਨਾਲ ਦੇਖੋ ਜੀ।